ਦੇਖੋ, ਗੱਲ ਸੁਣੋ, ਮੈਂ ਕਦੀ ਪਹਿਲਾਂ ਇਲੈਕਸ਼ਨ ਨਹੀਂ ਲੜੇ। ਜਦੋਂ ਮੈਂਬਰ ਪਾਰਲੀਮੈਂਟ ਬਣਿਆ ਸੀ, ਮੈਂ ਲੋਕਾਂ ਤੋਂ ਵੋਟਾਂ ਨਹੀਂ ਮੰਗੀਆਂ ਸੀ। ਕੋਈ ਮੇਰੀ ਕਮਿਟਮੈਂਟ ਨਹੀਂ ਸੀ, ਮੋਰਲ ਕਮਿਟਮੈਂਟ ਸੀ। ਉਹ ਮੋਰਲ ਕਮਿਟਮੈਂਟ ਸਾਰੀ ਉਮਰ ਰਹੇਗੀ। ਕੋਈ ਲੋਕਾਂ ਨੂੰ ਵਾਅਦੇ ਨਹੀਂ ਕੀਤੇ ਸੀ ਕਿ ਮੈਂ ਇਹ ਕਰੂੰਗਾ, ਉਹ ਕਰੂੰਗਾ, ਕਿ ਮੈਨੂੰ ਵੋਟ ਪਾਓ। ਫਿਰ ਵੀ ਮੈਂ ਤਿੰਨ ਸਾਲਾਂ 'ਚ ਬੜੇ ਕੰਮ ਕੀਤੇ। ਹੁਣ ਈਐਸਆਈ ਹਸਪੀਟਲ ਹੈ, ਸਿਵਲ ਹਸਪੀਟਲ ਹੈ, ਰੇਲਵੇ ਸਟੇਸ਼ਨ ਹੈ। ਮਤਲਬ ਡਿਸੀਜਨ ਤੇ ਲੈ ਕੇ ਆ ਸਕਾਂ ਔਰ ਮੈਂ ਕਾਫੀ ਮੁੱਦਿਆਂ ਵਿੱਚ ਕਾਮਯਾਬ ਰਿਹਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਤਰੀਕਾਂ ਦਾ ਐਲਾਨ ਹੋਣਾ ਹਾਲੇ ਬਾਕੀ ਹੈ, ਮਗਰ ਸਾਰੇ ਹੀ ਪ੍ਰਮੁੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਹਨ। ਇਸ ਸਮੇਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਅਤੇ ਰਾਜ ਸਭਾ ਮੈਂਬਰ Sanjeev Arora ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਕਿ ਕੰਪੇਨ ਕਿਸ ਤਰੀਕੇ ਨਾਲ ਚੱਲ ਰਹੀ ਹੈ ਅਤੇ ਲੋਕਾਂ ਦਾ ਸਹਿਯੋਗ ਕਿਸ ਤਰੀਕੇ ਨਾਲ ਮਿਲ ਰਿਹਾ ਹੈ। ਸਰ, ਲੋਕਾਂ ਕੋਲ ਜਾ ਰਹੇ ਹੋ, ਕੰਪੇਨ ਕਿੱਦਾਂ ਚੱਲ ਰਹੀ ਹੈ, ਕਿੱਦਾਂ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਮੈਂ ਅਮ, ਧੰਨਵਾਦੀ ਹਾਂ ਸਾਰੇ ਲੋਕਾਂ ਦਾ, ਸਾਰੇ ਲੁਧਿਆਣਵੀਆਂ ਦਾ, ਖਾਸ ਕਰ ਲੁਧਿਆਣਾ ਵੈਸਟ ਰਹਿਣ ਵਾਲਿਆਂ ਦਾ। ਮੈਨੂੰ ਬਹੁਤ ਪਿਆਰ ਕਰਦੇ ਆ। ਹਰ ਜਗ੍ਹਾ ਜਿੱਥੇ ਮੈਂ ਜਾਂਦਾ, ਮੈਨੂੰ ਪੂਰੀ ਸਪੋਰਟ ਦਿੰਦੇ ਆ ਔਰ ਅ, ਕੋਈ ਵੀ ਇਲਾਕਾ ਲੁਧਿਆਣੇ ਵੈਸਟ ਦਾ ਅ, ਛੱਡਿਆ ਨਹੀਂ। ਰਾਜਗੁਰੂ ਨਗਰ, ਹੈਬੋਵਾਲ, ਜਵਾਹਰ ਕੈਂਪ ਸਨੇਤ, ਚਾਹੇ ਉਹ ਟੈਗੋਰ ਨਗਰ ਹੈ, ਕੋਈ ਵੀ ਇਲਾਕਾ, ਗੁਰਦੇਵ ਨਗਰ, ਸਰਾਭਾ ਨਗਰ, ਸਾਰੇ ਇਲਾਕੇ ਜਿੱਥੇ ਜਿੱਥੇ ਮੈਂ ਗਿਆ, ਲੋਕੀ ਮੈਨੂੰ ਪਿਆਰ ਕਰਦੇ ਆ ਔਰ ਲੋਕੀ ਪੂਰੀ ਸਪੋਰਟ ਦੇਣ ਨੂੰ ਤਿਆਰ ਹੈ।
ਸਰ, ਕੀ ਲੱਗਦਾ ਤੁਹਾਨੂੰ ਹਲਕੇ ਦੇ ਕੀ ਮੁੱਦੇ ਹਨ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਕੋਲ ਜਾ ਰਹੇ ਹੋ?
ਦੇਖੋ, ਗੱਲ ਸੁਣੋ, ਮੈਂ ਕਦੀ ਪਹਿਲਾਂ ਇਲੈਕਸ਼ਨ ਨਹੀਂ ਲੜੇ। ਜਦੋਂ ਮੈਂਬਰ ਪਾਰਲੀਮੈਂਟ ਬਣਿਆ ਸੀ, ਮੈਂ ਲੋਕਾਂ ਤੋਂ ਵੋਟਾਂ ਨਹੀਂ ਮੰਗੀਆਂ ਸੀ। ਕੋਈ ਮੇਰੀ ਕਮਿਟਮੈਂਟ ਨਹੀਂ ਸੀ, ਮੋਰਲ ਕਮਿਟਮੈਂਟ ਸੀ। ਉਹ ਮੋਰਲ ਕਮਿਟਮੈਂਟ ਸਾਰੀ ਉਮਰ ਰਹੇਗੀ। ਕੋਈ ਲੋਕਾਂ ਨੂੰ ਵਾਅਦੇ ਨਹੀਂ ਕੀਤੇ ਸੀ ਕਿ ਮੈਂ ਇਹ ਕਰੂੰਗਾ, ਉਹ ਕਰੂੰਗਾ, ਕਿ ਮੈਨੂੰ ਵੋਟ ਪਾਓ। ਫਿਰ ਵੀ ਮੈਂ ਤਿੰਨ ਸਾਲਾਂ 'ਚ ਬੜੇ ਕੰਮ ਕੀਤੇ, ਚਾਹੇ ਉਹ ਏਅਰਪੋਰਟ ਹੈ, ਚਾਹੇ ਉਹ ਐਨ ਐਚ ਏ ਆਈ ਦੇ ਪ੍ਰੋਜੈਕਟ ਹੈ, ਐਲੀਵੇਟਿਡ ਰੋਡ ਹੈ, ਹੁਣ ਈਐਸਆਈ ਹਸਪੀਟਲ ਹੈ, ਸਿਵਲ ਹਸਪੀਟਲ ਹੈ, ਰੇਲਵੇ ਸਟੇਸ਼ਨ ਹੈ। ਸੋ ਅ, ਉਹਨਾਂ ਦੀ ਜਿਹੜੀ ਰੈਨੋਵੇਸ਼ਨ ਹੈ, ਹੁਣ ਈਐਸਆਈ ਮੈਡੀਕਲ ਕਾਲਜ ਵੀ ਲੁਧਿਆਣੇ 'ਚ ਆ ਰਿਹਾ। ਮਤਲਬ ਕੋਈ ਮੁੱਦਾ ਜੋ ਮੇਰੀ ਨਜ਼ਰ 'ਚ ਲਿਆਇਆ ਗਿਆ, ਜਿਹਦੀ ਲੋੜ ਸੀਗੀ, ਇਹ ਤਾਂ ਮੈਂ ਮੋਟੇ-ਮੋਟੇ ਗਿਣਾ ਰਿਹਾ, ਹੋਰ ਬੜੇ ਛੋਟੇ ਮੁੱਦੇ ਸੀਗੇ। ਹੁਣ ਅਸੀਂ ਟਰਾਂਸਫਾਰਮਰ ਲਵਾ ਰਹੇ ਹਾਂ ਸਾਰੇ ਲੁਧਿਆਣੇ 'ਚ। ਮੇਰਾ ਮਤਲਬ ਮੈਂ ਉਹ ਕੰਮ ਉਦੋਂ ਕੀਤੇ ਜਦੋਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਸੀ। ਮੈਂ ਦੁਬਾਰਾ ਕਹਿ ਰਿਹਾ, ਮੋਰਲ ਜ਼ਿੰਮੇਵਾਰੀ ਬਣਦੀ ਸੀ, ਬਟ ਯੂਜੂਅਲੀ ਰਾਜਿਆ ਸਭਾ ਦੇ ਜਿਹੜੇ ਮੈਂਬਰ ਬਣਦੇ ਆ, ਉਹ ਜਿਹੜਾ ਪਾਰਲੀਮੈਂਟ 'ਚ ਜਿੰਨਾ ਟਾਈਮ ਮਿਲਦਾ ਆਪਣੀ ਆਰਗੂਮੈਂਟ ਕਰਦੇ, ਆਪਣਾ ਮੁੱਦਾ ਰੱਖਦੇ ਆ, ਆਪਣੇ ਕੁਐਸਚਨ ਪੁੱਛਦੇ ਆ, ਇਹ ਸਾਰਾ ਕੰਮ ਮੈਂ ਔਰ ਕੰਮ ਵੀ ਇਹੀ ਹੁੰਦਾ ਮੈਂਬਰ ਪਾਰਲੀਮੈਂਟ ਦਾ। ਪਰ ਮੈਂ ਲੁਧਿਆਣੇ ਦਾ ਜੰਮਿਆ ਪਲਿਆ ਸੀ, ਮੈਨੂੰ ਲੁਧਿਆਣੇ ਦੇ ਇਸ਼ੂ ਪਤਾ ਸੀਗੇ। ਕੋਈ ਪੱਚੀ ਸਾਲ ਪੁਰਾਣਾ ਸੀ, ਕੋਈ ਤੀਹ ਸਾਲ ਪੁਰਾਣਾ ਸੀ। ਇੰਡਸਟਰੀ ਦੀ ਓਟੀਐਸ ਕਰਾਈ, ਉਹ ਬੱਤੀ ਸਾਲ ਪੁਰਾਣੀ ਸੀ। ਸੋ ਮੇਰਾ ਮਤਲਬ ਹੈ ਕਿ ਜੋ ਵੀ ਪੁਰਾਣੇ ਮੁੱਦੇ ਸੀ ਜੋ ਮੇਰੇ ਕੋਲ ਲਿਆਏ ਗਏ, ਮੈਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸੁਲਝਾ ਸਕਾਂ, ਉਹਨਾਂ ਦਾ ਉਹਨਾਂ ਨੂੰ ਮਤਲਬ ਡਿਸੀਜਨ ਤੇ ਲੈ ਕੇ ਆ ਸਕਾਂ, ਔਰ ਮੈਂ ਕਾਫੀ ਮੁੱਦਿਆਂ ਵਿੱਚ ਕਾਮਯਾਬ ਰਿਹਾ।
ਤੁਹਾਡੇ ਸਾਹਮਣੇ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਭਰਤ ਭੂਸ਼ਣ ਆਸ਼ੂ ਅਤੇ ਅਕਾਲੀ ਦਲ ਵੱਲੋਂ ਪਰਮਕਾਲ ਸਿੰਘ ਘੁੰਮਣ ਨੇ, ਜਿਹੜੇ ਸੀਨੀਅਰ ਵਕੀਲ ਨੇ, ਬੀਜੇਪੀ ਵੱਲੋਂ ਵੀ ਉਮੀਦਵਾਰ ਉਤਾਰਿਆ ਜਾਣਾ, ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਮੁਕਾਬਲਾ ਹੋਏਗਾ?
ਦੇਖੋ ਜੀ, ਗੱਲ ਇਹ ਹੈ ਕਿ ਹਰ ਬੰਦੇ ਨੇ ਆਪਣੇ ਮੁੱਦੇ ਰੱਖਣੇ ਆ, ਹਰ ਬੰਦੇ ਨੇ ਆਪਣਾ ਦੱਸ ਰੱਖਣਾ ਵੀ ਕੀ ਕੰਮ ਕੀਤਾ ਸੀ, ਕੀ ਕਰਨਾ ਸੀ। ਇਹ ਲੋਕਾਂ ਦਾ ਫੈਸਲਾ ਹੈ, ਲੋਕਾਂ ਨੇ ਮਤਲਬ ਕਿ ਡਿਸੀਜਨ ਲੈਣਾ ਕਿਹਨੂੰ ਵੋਟ ਪਾਣੀ, ਕਿਹਨੂੰ ਨਹੀਂ ਪਾਣੀ, ਕਿਹਦੀ ਗੱਲ ਮੰਨਣੀ, ਕਿਹਦੀ ਨਹੀਂ। ਪਰ ਮੈਂ ਤੁਹਾਡੇ ਚੈਨਲ ਰਾਹੀਂ ਜਿਹੜੇ ਵੀ ਉਮੀਦਵਾਰ ਆ ਚੁੱਕੇ ਆ ਤੇ ਜਿਹੜੇ ਆਉਣਗੇ, ਮੈਂ ਉਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ। ਉਹਨਾਂ ਨੂੰ ਮਤਲਬ ਕਿ ਇਹ ਕਹਿਣਾ ਚਾਹੁੰਦਾ ਕਿ ਆਪਾਂ ਇਹ ਜਿਹੜੀ ਇਲੈਕਸ਼ਨ ਹੈਗੇ ਇਹਨੂੰ ਡਿਵੈਲਪਮੈਂਟ ਤੇ ਲੜੀਏ, ਵੀ ਜਿਹੜੀ ਜਿਹੜੇ ਕੰਮ ਅਸੀਂ ਕੀਤੇ ਆ ਤੇ ਜਿਹੜੇ ਕਰਾਂਗੇ।
ਕੀ ਲੱਗਦਾ ਇਸ ਹਲਕੇ ਵਿੱਚ ਹੋਰ ਕੀ ਕੰਮ ਹੋਣ ਵਾਲੇ?
ਕੰਮ ਬਹੁਤ ਹੋਣ ਵਾਲੇ ਆ ਜੀ। ਕੰਮ ਦੇਖੋ ਸਕੂਲਾਂ ਤੇ ਅੱਜ ਹੀ ਅਸੀਂ ਸਕੂਲਾਂ ਲਈ ਸਾਡੇ ਆਏ ਸੀ, ਕੀ ਨਾਮ, ਮਾਨਯੋਗ ਐਜੂਕੇਸ਼ਨ ਮੰਤਰੀ ਜੀ, ਸਾਢੇ ਅਠਾਈ ਕਰੋੜ ਰੁਪਇਆ ਸਿਰਫ ਵੈਸਟ ਦੇ ਸਕੂਲਾਂ ਲਈ ਅਨਾਉਂਸ ਕਰਾਇਆ, ਜਿਹੜੇ ਕਿ ਗਵਰਨਮੈਂਟ ਸਕੂਲ ਹੈਗੇ। ਉਹਦੇ 'ਚ ਹੈਬੋਵਾਲ, ਕੀ ਨਾਮ, ਜਵਾਹਰ ਕੈਂਪ ਤੇ ਤੀਜਾ ਸਨੇਤ ਦੇ ਹੈਗੇ ਆ, ਹੋਰ ਵੀ ਇੱਕ ਕੋਈ ਗੋਬਿੰਦ ਨਗਰ ਹੈ ਉੱਥੇ ਹੈ। ਮਤਲਬ ਸਾਰੇ ਸਕੂਲਾਂ 'ਚ ਕੰਮ ਹੋਣ ਵਾਲਾ ਉਹ ਕਰ ਰਹੇ ਆ। ਸੜਕਾਂ ਹੋਰ ਜਿੰਨੀਆਂ ਬੈਟਰ ਹੋ ਸਕਣ, ਆਲਰੇਡੀ ਦੋ ਸੌ ਕਿਲੋਮੀਟਰ ਅਸੀਂ ਕਰ ਰਹੇ ਹਾਂ, ਹੋਰ ਕਰਾਂਗੇ। ਜ਼ਿਆਦਾ ਗਰੀਨਰੀ ਚਾਹੀਦੀ এনवायरमेंਟ। ਮੇਰਾ ਇਹ ਕੀ ਨਾਮ ਹੈਗਾ ਕਿ ਜਿਹੜਾ ਲੁਧਿਆਣਾ ਹੈ ਉਹ ਇਹੋ ਜਿਹਾ ਸ਼ਹਿਰ ਹੋ ਜਾਏ ਕਿ ਲੋਕੀ ਵੀ ਬਾਹਰੋਂ ਆ ਕੇ ਕਹਿਣ ਵੀ ਸਾਡਾ ਸ਼ਹਿਰ ਲੁਧਿਆਣੇ ਵਰਗਾ ਹੋਣਾ ਚਾਹੀਦਾ। ਮਿੱਟੀ ਘੱਟੋ ਘੱਟ ਹੋਵੇ, ਬਿਮਾਰੀਆਂ ਘੱਟੋ ਘੱਟ ਹੋਣ, ਮਤਲਬ ਉਹਦੇ ਲਈ ਜਿੰਨੀ ਸਫਾਈ ਰੱਖ ਸਕੀਏ ਰੱਖੀਏ, ਜਿੰਨੇ ਸੀਵਰੇਜ ਸਾਫ਼ ਕਰ ਕਰਨੇ ਆ ਕਰੀਏ। ਸੋ ਇਹ ਹਰ ਕੰਮ ਮੈਂ ਕਰਨਾ ਚਾਹੁੰਦਾ ਔਰ ਮੇਰਾ ਜਨੂੰਨ ਹੈ ਕਿ ਆਪਾਂ ਲੁਧਿਆਣੇ ਨੂੰ ਬਹੁਤ ਵਧੀਆ ਸ਼ਹਿਰ ਬਣਾਵਾਂਗੇ।
ਸਰ, ਤੁਸੀਂ ਵੱਡੇ ਕਾਰੋਬਾਰੀ ਸੀ, ਤੁਹਾਡਾ ਸਿਆਸਤ ਦੇ ਨਾਲ ਕਿੱਦਾਂ ਮੇਲ ਹੋਇਆ? ਕੀ ਲੱਗ ਰਿਹਾ, ਕਿੰਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਆਏ ਹੋ?
ਦੇਖੋ, ਦੋ ਮਹੀਨੇ ਪਹਿਲਾਂ ਤੱਕ ਮੈਨੂੰ ਕੋਈ ਪੁੱਛਦਾ ਸੀ ਤੁਸੀਂ ਪੋਲੀਟੀਸ਼ੀਅਨ ਕਿੱਦਾਂ ਬਣੇ, ਮੈਂ ਕਹਿੰਦਾ ਸੀਗਾ ਜੀ ਮੈਂ ਪੋਲੀਟਿਕਸ 'ਚ ਹੈ ਹੀ ਨਹੀਂ, ਨਾ ਮੈਂ ਵੋਟਾਂ ਮੰਗੀਆਂ ਸੀ ਨਾ ਮੰਗਣੀਆਂ। ਤੇ ਸਾਡਾ ਭਰਾ ਗੋਗੀ ਚਲਾ ਗਿਆ, ਉਸ ਤੋਂ ਬਾਅਦ ਪਾਰਟੀ ਨੇ ਮਾਰਚ ਦੇ ਸ਼ੁਰੂ 'ਚ ਮੇਰੀ ਡਿਊਟੀ ਲਾਤੀ, ਫਰਵਰੀ ਐਂਡ ਕੇ ਮਾਰਚ 'ਚ, ਕਿ ਇਲੈਕਸ਼ਨ ਤੁਸੀਂ ਲੜਨੇ ਆ। ਮੈਂ ਮਾ- ਪਾਰਟੀ ਦਾ ਹੁਕਮ ਮੰਨ ਕੇ ਹੁਣ ਲੜ ਰਿਹਾ ਇਲੈਕਸ਼ਨ। ਪਰ ਤੁਹਾਡੇ ਅ, ਜੇ ਤੁਸੀਂ ਕਹਿੰਦੇ ਹੋ ਸਿਆਸਤਦਾਨ ਆ ਮੈਂ, ਮੈਨੂੰ ਹਲੇ ਵੀ ਬਹੁਤਾ ਪੋਲਿਟਿਕਸ ਕਰਨੀ ਨਹੀਂ ਆਉਂਦੀ। ਮੈਨੂੰ ਤਾਂ ਇਹ ਸ਼ੌਕ ਹੈ ਕੰਮ ਕਰਨ ਦਾ। ਜਦੋਂ ਇਹ ਤਿੰਨ ਸਾਲਾਂ ਵਿੱਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ, ਕੁਛ ਨਹੀਂ, ਮੇਰਾ ਸ਼ੌਕ ਸੀ, ਮੈਂ ਸ਼ੌਕ ਨਾਲ ਕੀਤਾ। ਜਦੋਂ ਤੁਸੀਂ ਸ਼ੌਕ ਪੂਰਾ ਕਰਦੇ ਹੋ, ਕਿਸੇ ਤੇ ਨਹੀਂ, ਆਪਣੇ ਆਪ ਤੇ ਅਹਿਸਾਨ ਕਰਦੇ ਹੋ। ਹੁਣ ਸ਼ੌਕ ਦੇ ਨਾਲ ਮੇਰੀ ਜ਼ਿੰਮੇਵਾਰੀ ਵੀ ਵੱਧ ਰਹੀ ਹੈ, ਕਿਉਂਕਿ ਹੁਣ ਮੈਂ ਲੋਕਾਂ ਕੋਲੋਂ ਸਪੋਰਟ ਤੇ ਵੋਟ ਮੰਗ ਰਿਹਾ ਤੇ ਜਿੰਨੇ ਕੰਮ ਕੀਤੇ ਉਹਦੇ ਨਾਲੋਂ ਚਾਰ ਗੁਣਾ ਕਰਾਂਗੇ ਅਗਲੇ ਆਉਣ ਵਾਲੇ ਟਾਈਮ ਵਿੱਚ, ਕਿਉਂਕਿ ਹੁਣ ਮੇਰੇ ਸ਼ੌਕ ਦੇ ਨਾਲ ਲੋਕਾਂ ਦੀ ਜ਼ਿੰਮੇਵਾਰੀ ਹੈ, ਲੋਕਾਂ ਨੂੰ ਜਿਹੜੇ ਮੈਂ ਪ੍ਰੋਮਿਸ ਕੀਤੇ ਆ ਉਹ ਵੀ ਐਡ ਅਪ ਹੋ ਰਹੇ।
ਜੇ ਤੁਸੀਂ ਜਿੱਤ ਕੇ ਆਉਂਦੇ ਹੋ, ਪਹਿਲ ਦੇ ਆਧਾਰ ਤੇ ਕਿਹਨਾਂ ਕੰਮ ਨੂੰ ਕਰਨਾ ਚਾਹੋਗੇ?
ਸਾਰੇ ਹੀ ਕੰਮ ਕਰਨਾ ਚਾਹੂੰਗਾ ਜੀ। ਉਹ ਸਾਡਾ ਜੋ ਵੀ ਮੈਨੀਫੈਸਟੋ ਹੋਊਗਾ, ਜੋ ਵੀ ਉਹਦੇ ਵਿੱਚ ਲਿਖਿਆ ਉਹ ਕਰਾਂਗੇ, ਉਸ ਤੋਂ ਵੱਧ ਚੜ੍ਹ ਕੇ ਕਰਾਂਗੇ। ਸਿਰਫ ਮੈਨੀਫੈਸਟੋ ਨਾਲ ਨਹੀਂ ਮਤਲਬ ਕਿ ਲਿੰਕਡ ਰੱਖਾਂਗੇ। ਬਾਕੀ ਜਿਹੜੇ ਕੰਮ ਹੋਣ ਵਾਲੇ ਹੋਣਗੇ ਔਰ ਜਿਹੜੇ ਕੰਮ ਸਾਨੂੰ ਦੱਸੇ ਜਾਣਗੇ ਲੋਕਾਂ ਵੱਲੋਂ, ਜਨਤਾ ਵੱਲੋਂ, ਲੁਧਿਆਣਵੀਆਂ ਵੱਲੋਂ, ਉਹ ਅਸੀਂ ਸਾਰੇ ਕੰਮ ਕਰਾਂਗੇ।
ਜਿਹੜੇ ਵਿਰੋਧੀ ਪਾਰਟੀ ਦੇ ਆਗੂ ਨੇ, ਤੁਹਾਨੂੰ ਨਿਸ਼ਾਨੇ ਵੀ ਸਾਧਦੇ ਨੇ ਵੀ ਉਹ ਸਿਆਸਤ ਦੇ ਵਿੱਚ ਇੰਨਾ ਮੈਚੁਰ ਨਹੀਂ ਹੈਗੇ।
ਮੈਂ ਤਾਂ ਕਿਹਾ ਜੀ, ਮੈਂ ਆਪਣੀ ਜਿਹੜੀ ਗੱਲ ਹੈ ਆਪਣੇ ਭਰਾਵਾਂ ਭੈਣਾਂ ਦੇ ਅੱਗੇ ਰੱਖ ਰਿਹਾ। ਉਹਨੂੰ ਮੈਚਿਓਰਿਟੀ ਦਾ ਲੈਵਲ ਉਹਨਾਂ ਦੇ ਉੱਤੇ ਹੈ ਜੱਜ ਕਰਨ ਦਾ ਵੀ ਕੌਣ ਜ਼ਿਆਦਾ ਮੈਚਿਓਰ ਹੈ, ਕੌਣ ਘੱਟ ਮੈਚਿਓਰ।
ਸਰ, ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਜਿੱਤਦੇ ਹੋ, ਉੱਥੇ ਤੁਹਾਨੂੰ ਡਿਪਟੀ ਸੀਐਮ ਵੀ ਲਾਇਆ ਜਾ ਸਕਦਾ।
ਮੇਰਾ ਕੋਈ ਡਿਮਾਂਡ ਨਹੀਂ ਜੀ, ਮੇਰਾ ਕੋਈ ਇਹ ਜਿਹੀ ਕੋਈ ਗੱਲ ਨਹੀਂ ਹੈਗੀ। ਜੋ ਪਾਰਟੀ ਡਿਊਟੀ ਲਗਾਏਗੀ ਉਹ ਮੈਂ ਮਨਜ਼ੂਰ ਕਰਾਂਗਾ।
ਲਾਸਟ ਵਿੱਚ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੇ ਮੇਰੇ ਕੰਮ ਪਿਛਲੇ ਦੇਖੇ ਆ, ਜਿਹੜੇ ਮੈਂ ਕੀਤੇ ਆ, ਚਾਹੇ ਉਹ ਹੈਲਥ ਸੈਕਟਰ 'ਚ ਹੈ, ਚਾਹੇ ਇਨਫਰਾਸਟ੍ਰਕਚਰ 'ਚ ਹੈ, ਕਿਸੇ ਵੀ ਚੀਜ਼ 'ਚ ਹੈ, ਸਕੂਲਾਂ 'ਚ ਹੈ, ਹੋਰ ਜਿਹੜੇ ਮੈਂ ਕੰਮ ਕੀਤੇ, ਮੇਰੇ ਜਿੰਨੇ ਐਮਪੀ ਲੈਡ ਫੰਡ ਸੀ ਪਿਛਲੇ ਪੰਦਰਾਂ ਕਰੋੜ ਰੁਪਏ, ਉਹਦੇ ਵਿੱਚੋਂ ਮੈਕਸੀਮਮ ਮੈਂ ਜਾਂ ਸਕੂਲਾਂ ਨੂੰ ਦਿੱਤੇ ਆ ਜਾਂ ਹਸਪਤਾਲਾਂ ਨੂੰ ਦਿੱਤੇ ਹੈਗੇ ਆ। ਸੋ ਮੈਨੂੰ ਸ਼ੌਕ ਹੈ ਔਰ ਸ਼ਹਿਰ ਨੂੰ ਮੈਂ ਵਧੀਆ ਬਣਾਉਂਗਾ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਤੋਂ ਸਪੋਰਟ ਮੰਗਦਾ ਆਪਣੇ ਲਈ।
ਸੋ ਤੁਸੀਂ ਦੇਖਿਆ ਕਿ ਇਹ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਜਿਮਨੀ ਚੋਣ ਲਈ ਉਮੀਦਵਾਰ ਅਤੇ ਰਾਜ ਸਭਾ ਮੈਂਬਰ Sanjeev Arora ਸਰ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਲੋਕਾਂ ਵਿੱਚ ਜਾ ਕੇ ਆਪਣੇ ਕੀਤੇ ਹੋਏ ਕੰਮ ਅਤੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮ ਨੂੰ ਰੱਖ ਰਹੇ ਹਨ ਅਤੇ ਉਹਨਾਂ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਨ। ਰੂਪੇਸ਼ ਕੁਮਾਰ, Ajit Web ਟੀਵੀ, ਲੁਧਿਆਣਾ।